Gobindghat ਤੇ ਬਾਈ ਛੇ ਵਜੇ ਤੁਰੇ ਤੇ ਸਵੇਰੀਓਂ ਨੌ ਵੱਜ ਗਏ, ਹਾਲੇ ਅੱਧ 'ਚ ਵੀ ਨਹੀਂ ਪਹੁੰਚੇ। ਆ ਚੜਾਈ ਗੋਬਿੰਦ ਘਾਟ ਤੋਂ ਧਾਮ ਤੱਕ, ਜੇ ਨਹੀਂ ਬੰਦੇ ਤੇ ਝਾੜ ਸਕਦੇ ਤਾਂ ਘੋੜੀ ਵੀ ਕਰ ਸਕਦੇ ਆ। ਦੋ ਹਜ਼ਾਰ ਰੁਪਈਆ ਲੈਂਦੀ ਹੈ ਘੋੜੀ।
ਨੌ ਸੌ।
ਨੌ ਸੌ, ਹਾਂ, ਉਰੇ ਤੋਂ ਹਾਫ ਛੇ ਕਿਲੋਮੀਟਰ ਰਹਿ ਗਿਆ, ਨੌ ਸੌ ਰੁਪਈਆ। ਸਾਡਾ ਹਰਜਿੰਦਰ ਬਾਈ ਆ, ਇਹ ਗਾਈਡ ਕਰਦਾ ਸਾਨੂੰ ਮੂਰੇ ਮੂਰੇ।
ਡੇਢ ਸੌ ਦੇ।
ਹਾਂ ਹਾਂ ਹਾਂ, ਹੋਰ ਕਿਆ, ਦਮ ਲੈ ਕੇ ਜਾਣਾ ਆਪਾਂ, ਰੁਕੇ ਨਹੀਂ ਨਾ ਹੁਣ, ਹੁਣ ਦਮ ਲੈਂਗੇ। ਇਹ ਮੁੰਡਾ ਪਹਿਲਾਂ ਆ ਲਿਆ ਚਾਰ ਪੰਜ ਵਾਰ। ਨਾ ਬਾਈ ਨਾ, ਡੰਡੇ ਨਾ ਮਾਰ ਵਿਚਾਰੀ ਦੇ। ਉਹਦੇ ਉਹ ਬੈ- ਆ ਗਏ ਬੰਚ ਬੈਂਚ ਪਰ, ਆਲੇ ਬੈਂਚ ਪਰ। ਘਰ ਵੀ ਆ ਲੋਕਾਂ ਨੇ ਪਾਏ ਵੀਰੇ। ਆਹ ਘਰ ਹੋਊਗਾ ਬਾਈ ਵੀਰੇ, ਉਰੇ ਘਰ ਆ ਨਾ ਕਿਸੇ ਦਾ। ਹੋਰ ਕਿਆ, ਬਰਫ਼ ਚ ਢੱਕ ਹੋ ਜਾਂਦੇ ਹੋਣੇ ਯਾਰ ਇਹ ਘਰ। ਉਹਦੇ ਫੁੱਲ ਕਿੰਨੇ ਵਧੀਆ ਗੁਲਾਬ ਦੇ।
ਨਾਲ ਦੀ ਨਾਲ ਹਟਾਈ ਜਾਂਦੇ ਆ ਫਿਰ ਇਹ।
ਹਾਂ ਹਾਂ ਆਏ ਨੇ ਆਪਣਾ ਆ ਕਣਕ ਬਸ ਇੰਨੀ ਕੁ ਬੀਜ
ਤਾਂ ਇਹੀ ਸਿਸਟਮ ਆ ਯਾਰ। ਹਟਾਉਂਗੇ ਉਹ ਵੀ ਘਰ ਵਿੱਚੇ ਦੱਬੂ। ਇਹਨਾਂ ਨੇ ਆਪਣੇ ਖਾਣ ਜੋਗੀ ਬਸ।
ਇਹ ਆਪਣੇ ਜੋਗੀ। ਹਾਂ, ਪੁਲਿਸ ਚੌਂਕੀ ਗੋਬਿੰਦ ਘਾਟ ਚਮੋਲੀ ਉੱਤਰਾਖੰਡ। ਨਾਰੀਅਲ ਵੀ ਆ ਇੱਧਰ, ਬੇਲਪੂਰੀ ਵਾਲਾ ਬਾਈ, ਤੇ ਸਕੰਜਵੀ ਵੀ ਚੱਲ ਰਹੀ ਆ ਰਸਤੇ ਵਿੱਚ। ਉਹ ਬਸ ਕਾਹਨੂੰ, ਹੁਣ ਪੀ ਕੇ ਆਏ ਤਾਂ ਨਿੰਬੂ ਪਾਣੀ। ਆ ਤਾਂ ਬਰਫ਼ 'ਚ ਢੱਕ ਹੋ ਜਾਂਦੇ ਹੋਣੇ ਆ ਮਕਾਨ ਸਾਰੇ। ਕਿੰਨਾ ਰਹਿ ਗਿਆ ਵੀਰ, ਪਤਾ ਅੱਗੇ? ਹਾਂ ਫਿਰ ਯਾਰ, ਵੈਸੇ ਐਂ ਵੀ ਦੇਖੋ ਕਿ ਇੰਨੀ ਦੂਰ ਲਿਆਉਣਾ ਸਮਾਨ ਔਖਾ ਨਾ ਫਿਰ। ਹੈਂ, ਆ ਜਾਓ ਆ ਜਾਓ ਯਾਰ, ਕੁਛ ਨਹੀਂ ਹੁੰਦਾ। ਇਹਨੂੰ ਪੁੱਛਦੇ ਆਂ ਵੀਰ ਨੂੰ ਕਿ ਕਿੰਨੇ ਕਿਲੋਮੀਟਰ ਰਹਿ ਗਏ ਉੱਪਰ ਗੋਬਿੰਦ ਧਾਮ ਗੁਰਦੁਆਰਾ ਸਾਹਿਬ। ਵੀਰ, ਕਿੰਨੇ ਕਿਲੋਮੀਟਰ ਰਹਿ ਗਏ ਉੱਪਰ ਗੁਰਦੁਆਰਾ? ਹੈਂ, ਚਾਰ ਕਿਲੋਮੀਟਰ ਰਹਿ ਗਿਆ ਵੀਰ ਬਾਈ, ਚਾਰ ਕਿਲੋਮੀਟਰ ਰਹਿ ਗਿਆ ਬਸ। ਘੰਟੇ ਦਾ ਰਸਤਾ ਰਹਿ ਗਿਆ, ਅੱਧੇ ਘੰਟੇ ਘੰਟੇ ਦਾ।
ਕਿੰਨਾ? ਚਾਰ ਰਹਿ ਗਏ?
ਚਾਰ ਰਹਿ ਗਿਆ ਵੀਰ।
ਕੁਛ ਨਹੀਂ ਰਿਹਾ।
ਜੈਕਾਰਾ ਛੱਡ ਦੇ ਹਰਜਿੰਦਰ। ਬੋਲੇ ਸੋਹਣਿਆ, ਸਤਿ ਸ੍ਰੀ ਅਕਾਲ।
ਹਾਂ, ਦੋ ਰਸਤੇ ਬਦਲ ਹੋ ਗਏ ਨਾ ਫਿਰ, ਇੱਕ ਉਹਦੇ ਹੋ ਜਾਂਦਾ।
ਜਾਂਦਾ ਨਹੀਂ ਕੋਈ।
ਹਾਂ, ਜਾ ਰਹੇ ਆ ਥੋੜਾ ਥੋੜਾ, ਕੋਈ ਟਮਾਟਰ ਲਾ ਜਾਂਦਾ। ਉਹ ਆਉਣ ਵਾਸਤੇ ਸਹੀ ਹੋਣਾ, ਉਹ ਜਾਣ ਵਾਸਤੇ ਨਹੀਂ, ਆਉਣ ਵਾਸਤੇ ਸਹੀ ਹੋਊਗਾ। ਹਾਂ, ਫੁੱਲ ਲੋਕ ਆ ਨਾਂ ਲਿਖ ਲਿਖ ਕੇ ਭਰੇ ਦਿੱਤੀ ਕੰਧ ਜੀ ਸਾਰੀ। ਲੈ, ਇਹਨੂੰ ਕਹਿ ਦੇਣਾ ਹੁਣ ਕਿ ਰੰਗ ਨਾ ਤੂੰ ਕਰਾਇਆ ਕਰੀ, ਆਪੇ ਕਰ ਜੇ ਕਰਨਾ। ਉਰੇ ਨਿਆਣਿਆਂ ਨੇ ਨਾਂ ਲਿਖ ਲਿਖ ਕੇ। ਤੇ ਧੁੱਪਾਂ ਕਿੰਨੀ ਉਹਦੇ ਵਾਲੀ ਨਿਕਲੀ ਆ।
ਪੰਜਾਬ ਵਾਲੀ ਆ।
ਹਾਂ, ਇਹੋ ਜੀ ਤਾਂ ਪੰਜਾਬ 'ਚ ਵੀ ਨਹੀਂ ਪੈਂਦੀ। ਗੋਬਿੰਦ ਘਾਟ ਤੋਂ ਚੱਲ ਕੇ ਗੋਬਿੰਦ ਘਾਟ ਧਾਮ ਦੇ ਰਸਤੇ 'ਚ ਪਹੁੰਚ ਗਏ। ਪੰਜ ਕਿਲੋਮੀਟਰ ਰਹਿ ਗਿਆ ਗੁਰਦੁਆਰਾ ਸ੍ਰੀ ਗੋਬਿੰਦ ਧਾਮ। ਬੋਲੇ ਸੋ ਨਿਹਾਲ, ਸ੍ਰੀ ਅਕਾਲ। ਲਾ ਦੇ ਹੁਣ, ਲਾ ਲਾ ਚੱਲ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ। ਚਾਹ, ਕੌਫੀ, ਮੈਗੀ, ਬ੍ਰੈਡ ਬਟਰ, ਤੰਦੂਰੀ ਪਰਾਂਠਾ।
ਇਹ ਸਭ ਤੋਂ ਵਧੀਆ।
ਕਿਆ ਬਣਾਉਂਦੇ ਹੋ ਕਹੂ ਬਾਬਾ ਜੀ? ਉਹ ਥੱਲੇ ਨਦੀ ਵਹਿੰਦੀ ਅਲਕਨੰਦਾ, ਨਦੀ ਦੇ ਕੰਢੇ ਜਾ ਹੁੰਦਾ ਸਿਰੇ ਤੱਕ। ਆਹ ਰਸਤਾ ਦੇਖ ਲਓ ਕਿਵੇਂ ਦਾ। ਆਹ ਰਸਤਾ ਬਸ ਜਿਹੜਾ ਸਿਰੇ ਤੱਕ ਜਾਣਾ ਆਪਾਂ ਨੇ, ਪੰਦਰਾਂ ਕਿਲੋਮੀਟਰ। ਉਹ ਨਦੀ ਆ ਥੱਲੇ, ਅਲਕਨੰਦਾ ਨਦੀ।
ਪੰਜ ਵਜੇ ਚੱਲੇ ਆ ਗੁਰੂ ਜੀ।
ਅਖਰੋਟ ਦੇ ਦਰਖਤ ਬਹੁਤ ਲੱਗੇ ਹੋਏ ਆ। ਅਖਰੋਟ ਦਾ ਹੀ ਦਰਖਤ ਆ। ਹਰਿੰਦਰ ਉਰੀ ਤੇ ਲੈ ਕੇ ਜਾਂਦਾ ਅਖਰੋਟ ਦਵਾ ਕੇ।
ਜਾਂਦੇ ਲੈ ਕੇ ਜਾਣਾ।
ਦੁਕਾਨਾਂ ਹੋਰ ਆ ਗਈਆਂ ਫਲ ਫਰੂਟ ਦੀਆਂ, ਚਾਹ ਦੀਆਂ, ਕੰਜਮੀ ਦੀਆਂ, ਸ਼ਰਦਈ ਵੀ ਜੇ ਕਿਸੇ ਨੇ ਪੀਣੀ ਆ ਉਹ ਵੀ ਚੱਲਦੀ ਆ। ਹੇਮਕੁੰਟ ਸਾਹਿਬ ਤੇਰਾਂ ਕਿਲੋਮੀਟਰ। ਹਰਿੰਦਰ, ਉਰੇ ਤੇ ਕਿੰਨਾ ਫਿਰ? ਤੇਰਾਂ ਕਿਲੋਮੀਟਰ ਲਿਖਿਆ ਹੋਇਆ,
ਤੇਰਾਂ ਚ ਸੱਤ।
ਸੱਤ ਕਿਲੋਮੀਟਰ ਰਹਿ ਗਿਆ ਉਰੇ ਤੇ। ਮੈਗੀ ਆ ਵੀ ਇੱਧਰ ਮੈਗੀ ਪੁਆਇੰਟ ਹੈ।
ਸੰਗਤ ਦੀ ਸਹੂਲਤ ਲਈ ਸਾਰੀਆਂ ਆਈਟਮਾਂ ਤਿਆਰ ਕਰੀਆਂ ਵੀਆਂ ਰਸਤੇ 'ਚ ਨਾ।
ਹਾਂਜੀ ਹਾਂ।
ਪਾਣੀ ਦਾ ਵੀ ਪ੍ਰਬੰਧ ਆ, ਖਾਣ ਪੀਣ ਦਾ ਵੀ, ਚਾਹ ਦਾ ਵੀ।
ਬੇਫਿਕਰ ਫੌਜਾਂ ਨਾਲ ਲੰਗਰ ਜ਼ਰੂਰ।
ਅੱਛਾ ਅੱਛਾ।
ਉਹ ਦੂਰ ਆ
ਕਿੰਨਾ ਕਿਰਾਇਆ ਵੀਰ?
ਥੋੜਾ ਜਿਹਾ ਐਂ ਕਰਾ
ਅੱਠ ਸੌ, ਅੱਠ ਸੌ ਬੰਦੇ ਦਾ, ਅੱਠ ਸੌ।
ਅੱਠ ਸੌ ਰੁਪਏ ਬੈਠਣ ਦਾ।
ਕਿੰਨਾ?
ਅੱਠ ਸੌ। ਚੱਲ ਐਂ ਤਾਂ ਰੈਸਟ ਵੀ ਹੈਗੀ ਆ।
ਉੱਪਰ ਸਭ ਕੁਛ ਆ, ਖੱਚ ਨਹੀਂ।
ਅੱਪਰ ਵੀ ਸਿਰੇ ਤੱਕ ਚਲੇ ਜਾਂਦੀ ਖੱਚਰ।
ਪਾਣੀ ਭਰ ਲਓ, ਭਰ ਲਓ, ਉਹਨੇ ਬੋਤਲ ਭਰ ਲਓ।
ਗਾਂ ਭਰੀ ਵੀ ਉਹ ਆਪਣੀ ਯਾਰ ਫੁੱਲ ਆ, ਥੋੜੀ ਜਿਹੀ ਆਉਣੀ ਆ ਬਸ। ਇਹ ਝਰਨੇ ਵਾਲਾ ਪਾਣੀ ਆ ਸਾਫ ਸਾਰਾ। ਉਹਦੇ ਉੱਧਰ ਆ ਰਿਹਾ ਬਾਈ, ਆ ਗਿਆ ਉੱਧਰ। ਉਹ ਅੱਛਾ, ਇੱਧਰ ਤੇ ਆਉਂਦਾ ਇਹ ਐ।
ਇਹਨੇ ਸਿੱਧੇ ਹੀ ਤਾਰ ਦੇਣੀ ਜਾ ਕੇ।
ਹਾਂ, ਉੱਥੇ ਧਾਮ ਸ਼ਰਧਾਈ, ਸ਼ਰਧਾਈ ਵੀ ਬਣਾ ਰਿਹਾ ਬਾਈ, ਘੋਟੇ ਵਾਲੀ ਚੱਲ ਰਹੀ ਆ, ਬਦਾਮਾਂ ਵਾਲੀ।
ਲਿਆ ਬਾਈ ਗਲਾਸ ਹੁਣ ਸ਼ਰਧਾਈ ਦਾ, ਇਹਦਾ ਕਰੂ ਕਿਰਪਾ।
ਇਹ ਨਾਲੇ ਕਹਿੰਦੇ ਚਾਹ ਪੀਣਾ ਕਿ ਇਹ ਪੀਣੀ ਹੈ?
ਹਾਂ, ਚਾਹ ਗਾਂ ਪੀ ਲੇਂਗੇ ਅੱਧੇ ਘੰਟੇ ਤੱਕ ਫਿਰ। ਆਹ ਖਿੱਚੋ ਇੱਕ ਇੱਕ ਗਲਾਸ, ਐਨਰਜੀ ਬਹੁਤ ਹੈ ਇਹਦੇ ਚ, ਠੰਡ ਅੰਦਰ ਜਲਨ ਜੁਲਨ ਸਭ ਚੱਕ ਦੇਣੀ ਇਹਨੇ।
ਚਲੋ ਫਿਰ
ਬਣਾ ਬਣਾ। ਕਿੰਨੇ ਦਾ ਗਲਾਸ ਇੱਕ?
ਰਹਿਣ ਦੇ ਬਾਈ।
ਸੌ ਰਹਿਣ ਦੋ ਯਾਰ, ਸੌ ਦਾ।
ਬਹੁਤ ਆ ਜਾਇਜ਼ ਆ, ਪੰਜਾਹ ਤਾਂ ਆਪਣੇ ਮਿਲਦਾ ਯਾਰ।
ਅੱਠ ਸੌ ਦਾ ਸੀ।
ਆਪਣੇ ਕੋਲ ਤਾਂ ਪੰਜਾਹ ਦਾ, ਆਪਣਾ ਤੀਹ ਦਾ ਮਿਲਦਾ। ਨਹੀਂ ਫਿਰ ਆਇਆ ਹੁਣ ਇਹਨੇ ਆਪਣੇ ਮਿਹਨਤ ਕਰੀ ਆ, ਆਪਣੇ ਫਿੱਕੀ ਦੀ ਪੀ ਲੋ।
ਸੋ ਗਾਇਸ, ਕੈਮ ਹੋ ਸਾਰੇ? ਆਜੋ
ਗਾਇਸ ਵੀਰੇ ਕਾਇਮ ਆ।
ਓਕੇ ਵੀਰੇ।
ਗਾਇਸ ਵੀਰੇ ਚੜਾਈ ਚੜ੍ਹ ਰਹੇ ਆ।
ਗਾਇਸ ਵੀਰੇ, ਤੁਸੀਂ ਪਾਣੀ ਪੀ ਲਿਆ?